Sanjh Punjab di TV ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Sanjh Punjab di TV। ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਨੌਵੇਂ ਸਾਹਿਤਿਕ ਮੇਲੇ ਦਾ ਪੋਸਟਰ ਕੀਤਾ ਰਿਲੀਜ਼। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਹਰੀਕੇ ਕਲਾਂ ਵਿਖੇ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਧੰਨ ਧੰਨ ਬਾਬਾ ਲੰਗਰ ਸਿੰਘ ਜੀ ਸਪੋਰਟਸ ਕਲੱਬ ਹਰੀਕੇ ਕਲਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪੰਜਾਬੀ ਸਾਹਿਤਿਕ ਦੇ ਮਿਆਰ ਨੂੰ ਪ੍ਰਫੁੱਲਤ ਕਰਨ ਅਤੇ ਸਮਾਜਿਕ ਜਾਗ੍ਰਿਤੀ ਦੇ ਉਪਰਾਲੇ ਹਿੱਤ ਵਿੱਚ ਨੌਵਾਂ ਸਾਹਿਤਿਕ ਮੇਲਾ 10 ਫਰਵਰੀ ਨੂੰ ਪਿੰਡ ਹਰੀਕੇ ਕਲਾਂ ਵਿਖੇ ਕਰਵਾਇਆ ਜਾ ਰਿਹਾ। ਇਸ ਮੌਕੇ ਕਲੱਬ ਦੇ ਪ੍ਰਧਾਨ ਜਸਪਾਲ ਸਿੰਘ ਨੇ ਦੱਸਿਆ ਕਿ ਇਸ ਮੇਲੇ ਦੀ ਸ਼ੁਰੂਆਤ ਐਸਡੀਐਮ ਸ਼੍ਰੀ ਮੁਕਤਸਰ ਸਾਹਿਬ ਕਰਨਗੇ। ਸ਼੍ਰੀ ਮੁਕਤਸਰ ਸਾਹਿਬ ਤੋਂ ਲਖਵਿੰਦਰ ਬਰਾੜ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਦਿਲਬਾਗ ਸਿੰਘ ਜੀ, ਜੋ ਤੁਸੀਂ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਧੰਨ ਧੰਨ ਬਾਬਾ ਲੰਗਰ ਸਿੰਘ ਜੀ ਸਪੋਰਟਸ ਕਲੱਬ ਹਰੀਕੇ ਕਲਾਂ ਵੱਲੋਂ ਨੌਵਾਂ ਸਾਹਿਤਿਕ ਮੇਲਾ ਕਰਵਾਉਣ ਜਾ ਰਹੇ ਹੋ, ਕੀ ਇਹਦੀਆਂ ਤਿਆਰੀਆਂ ਬਿਲਕੁਲ ਮੁਕੰਮਲ ਹੋ ਚੁੱਕੀਆਂ?
ਹਾਂਜੀ, ਤਿਆਰੀਆਂ ਸਾਰੀਆਂ ਮੁਕੰਮਲ ਹੈ ਅਤੇ ਪੂਰੀ ਤਰ੍ਹਾਂ ਸਾਰੀ ਟੀਮ ਹੈ ਜਿਹੜੀ ਸਾਡੀ ਪੂਰੀ ਤਿਆਰ ਹੈ ਕਰਵਾਉਣ ਵਾਸਤੇ ਅਤੇ ਸਾਰੇ ਪ੍ਰਬੰਧ ਜਿਹੜੇ ਮੁਕੰਮਲ ਕਰ ਲਏ ਗਏ।
ਤੁਹਾਡਾ ਇੱਕ ਇਹ ਬਹੁਤ ਵਧੀਆ ਉਪਰਾਲਾ ਜਿਹੜਾ ਲਗਾਤਾਰ ਤੁਸੀਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਨੌਵਾਂ ਇਹ ਮੇਲਾ ਕਰਵਾਉਣ ਜਾ ਰਹੇ ਹੋ। ਨੌਜਵਾਨ ਪੀੜ੍ਹੀ ਨੂੰ ਇੱਕ ਪ੍ਰੇਰਨਾ ਦੇ ਸਰੋਤ ਹੋ ਤੁਸੀਂ। ਨੌਜਵਾਨ ਪੀੜ੍ਹੀ ਨੂੰ ਜੋ ਨਸ਼ਿਆਂ ਤੋਂ ਦੂਰ ਰਹਿਣ ਲਈ ਇੱਕ ਬਹੁਤ ਵਧੀਆ ਸੁਨੇਹਾ ਦਿੰਦੇ ਹੋ, ਤੇ ਕੀ ਅਪੀਲ ਕਰਦੇ ਹੋ ਇਸ ਮੇਲੇ ਦੇ ਵਿੱਚ ਜੋ ਸੰਗਤਾਂ ਦੂਰ ਦੁਰਾਡੇ ਤੋਂ ਆ ਰਹੀਆਂ?
ਇਹੀ ਅਪੀਲ ਹੈ ਜੀ ਕਿ ਸਾਰੇ ਸਮੇਂ ਸਿਰ ਪਹੁੰਚਣ, ਇਹਦੇ ਨਾਲ ਸਾਨੂੰ ਵੀ ਉਤਸ਼ਾਹ ਮਿਲਦਾ ਜਦੋਂ ਫੀਡਬੈਕ ਮਿਲਦੀ ਹੈ ਸੁਸਾਇਟੀ 'ਚੋਂ, ਆਮ ਲੋਕਾਂ 'ਚੋਂ, ਸਾਰੇ ਲੋਕ ਕਹਿੰਦੇ ਆ, ਦੋਸਤ ਕਹਿੰਦੇ ਆ ਕਿ ਵਧੀਆ ਕੰਮ ਹੈ ਇਹ, ਚੰਗਾ ਕੰਮ ਹੈ, ਤਾਂ ਉਦੋਂ ਸਾਨੂੰ ਵੀ ਚੰਗਾ ਲੱਗਦਾ। ਅਗਲੇ ਸਾਲ ਫਿਰ ਹੁਣ ਇਹ ਤੁਹਾਨੂੰ ਪਤਾ ਨੌਵਾਂ ਹੈ, ਤਾਂ ਹਰੇਕ ਸਾਲ ਅਸੀਂ ਇਹਨੂੰ ਬਿਹਤਰ ਤੋਂ ਬਿਹਤਰ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇਹ ਤੁਸੀਂ ਆਪਣੇ ਕਲੱਬ ਦੇ ਤਰਫੋਂ ਹੀ ਕਰ ਰਹੇ ਹੋ ਜਾਂ ਪਿੰਡ ਦੇ ਸਹਿਯੋਗ ਦੇ ਨਾਲ ਹੋ ਰਿਹਾ ਇਹ ਜਿਹੜਾ ਮੇਲਾ?
ਨਹੀਂ, ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਹੀ ਹੈ ਜੀ। ਜੇ ਪਿੰਡ ਦੇ ਲੋਕ ਹੀ ਨਾ ਸਾਥ ਦੇਣਗੇ ਫਿਰ ਇਹ ਕਿਵੇਂ ਕਰ ਲਵਾਂਗੇ ਅਸੀਂ? ਤਾਂ ਪਿੰਡ ਦੇ ਸਾਰੇ ਲੋਕ ਪਹੁੰਚਦੇ ਆ, ਵੱਡੀ ਗਿਣਤੀ 'ਚ ਪਹੁੰਚਦੇ ਆ, ਤਾਂ ਉਹਨਾਂ ਦਾ ਸ਼ੁਕਰੀਆ।
ਇਹ ਕਿੰਨੀ ਤਰੀਕ ਤੋਂ ਸਟਾਰਟ ਹੈਗਾ?
ਇਹ 10 ਫਰਵਰੀ ਨੂੰ ਹੈ ਜੀ, ਇੱਕ ਦਿਨ ਦਾ ਹੀ ਹੁੰਦਾ, ਸਵੇਰ 10 ਕੁ ਵਜੇ ਤੋਂ ਸ਼ੁਰੂ ਹੋ ਜਾਊਗਾ, ਸ਼ਾਮ ਤੱਕ 5, 5:30 ਤੱਕ ਚੱਲੂਗਾ।
ਇਸ ਮੇਲੇ ਦੇ ਵਿੱਚ ਕੀ ਕੀ ਹੈ? ਜਿਵੇਂ ਇਸ ਤਰ੍ਹਾਂ ਪਿਛਲੇ ਸਾਲ ਵੀ ਦੇਖਿਆ ਸੀ ਨਾਟਕ ਵਗੈਰਾ ਸੀ, ਕਾਫੀ ਬੁੱਕਸ ਦੀਆਂ ਸਟਾਲਾਂ ਲੱਗੀਆਂ ਸੀਗੀਆਂ, ਹੋਰ ਕੀ ਕੀ ਆ? ਸਾਡੇ ਦਰਸ਼ਕਾਂ ਨੂੰ ਪ੍ਰੋਪਰ ਜਾਣਕਾਰੀ ਦਿਓ ਇਹਦੇ ਬਾਰੇ।
ਇਹਦੇ 'ਚ ਸ਼ੁਰੂਆਤ ਤਾਂ ਇੱਕ ਧਾਰਮਿਕ ਗੀਤ ਤੋਂ ਹੁੰਦੀ ਹੈ, ਸ਼ਬਦ ਹੁੰਦੇ ਆ, ਬੱਚੇ ਕਰਦੇ ਆ ਸ਼ਬਦ, ਸਕੂਲ ਦੇ ਬੱਚੇ ਹੁੰਦੇ ਆ। ਉਸ ਤੋਂ ਬਾਅਦ ਸਾਡੇ ਕੋਲ ਬੁਲਾਰੇ ਆ ਜਿਹੜੇ ਹਰੇਕ ਆਪਦੇ ਆਪਦੇ ਵਿਸ਼ੇ ਦੇ ਮਾਹਰ ਹੋਣਗੇ, ਨਾਲ ਨਾਲ ਗੀਤ ਸੰਗੀਤ ਚੱਲਦਾ ਅਤੇ ਪੁਸਤਕ ਪ੍ਰਦਰਸ਼ਨੀਆਂ ਵੀ ਹੁੰਦੀਆਂ ਜੀ, ਉਹ ਤਾਂ ਹੋਣਗੀਆਂ ਹੀ, ਆਪਸੀ ਕਿਤਾਬਾਂ ਲੈ ਵੀ ਸਕਦੇ ਆ, ਅਤੇ ਨਾਲ ਨਾਲ ਨਾਟਕ ਹੈ, ਕੋਰੀਓਗ੍ਰਾਫੀ ਹੈ, ਤਾਂ ਇਹ ਚੀਜ਼ਾਂ ਮੇਲੇ 'ਚ ਹੁੰਦੀਆਂ, ਕਾਫੀ ਬਣਦੀਆਂ।
ਕੀ ਨਾਮ ਆ ਵੀਰ ਜੀ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ।
ਜਗਸੀਰ ਸਿੰਘ ਜੀ, ਇਸ ਤੋਂ ਇਲਾਵਾ ਬਾਈ ਜੀ ਨੇ ਦੱਸਿਆ, ਇਸ ਤੋਂ ਇਲਾਵਾ ਮੇਲੇ ਦੇ ਵਿੱਚ ਹੋਰ ਕੀ ਕੀ ਤੁਸੀਂ ਇਸ ਵਾਰ ਕੋਈ ਨਵਾਂ ਕਰਨ ਦੀ ਕੋਸ਼ਿਸ਼ ਕੀਤੀ ਹੋਵੇ?
ਸਾਹਿਤਿਕ ਵੰਨਗੀ ਤੋਂ ਬਿਨਾਂ ਜੀ ਅਸੀਂ ਹਰ ਵਾਰ ਜੋ ਬੇਦਾਗ ਪੱਤਰਕਾਰ ਹੁੰਦਾ ਜੀ, ਉਹਨਾਂ ਦਾ ਸਨਮਾਨ ਕਰਦੇ ਹਾਂ। ਇਸ ਤੋਂ ਬਿਨਾਂ ਜੋ ਇਮਾਨਦਾਰ ਪੁਲਿਸ ਅਫਸਰ ਹੁੰਦਾ ਜੀ, ਉਹਨਾਂ ਦਾ ਸਨਮਾਨ ਕੀਤਾ ਜਾਂਦਾ। ਇਸ ਤੋਂ ਪਹਿਲਾਂ ਵੀ ਕੀਤਾ ਜਾਂਦਾ ਸੀਗਾ ਜੀ ਅਤੇ ਹੁਣ ਵੀ ਇਸ ਵਾਰ ਵੀ ਕੀਤਾ ਜਾਵੇਗਾ।
ਕੀ ਇਸ ਮੇਲੇ ਦੇ ਵਿੱਚ ਔਰਤਾਂ ਦੀ ਵੀ ਸ਼ਮੂਲੀਅਤ ਹੋਵੇਗੀ?
ਹਾਂਜੀ, ਇਹ ਸਾਡੇ ਲਈ ਸਾਰਿਆਂ ਲਈ ਖੁਸ਼ੀ ਦੀ ਗੱਲ ਹੈ ਜੀ ਕਿ ਮਰਦਾਂ ਅਤੇ ਔਰਤ ਬਰਾਬਰ ਹੀ ਗਿਣਤੀ ਵਿੱਚ ਆਉਂਦੇ ਆ ਜੀ। ਇਹ ਸਾਡੇ ਲਈ ਪ੍ਰਾਪਤੀ ਹੈ, ਕਿਉਂਕਿ ਅਸੀਂ ਬਾਕੀ ਟੂਰਨਾਮੈਂਟਸ ਹੁੰਦੇ ਆ ਜੀ, ਉੱਥੇ ਅਸੀਂ ਦੇਖਦੇ ਹਾਂ ਕਿ ਔਰਤਾਂ ਦੀ ਪਾਰਟੀਸਪੇਸ਼ਨ ਨਹੀਂ ਹੁੰਦੀ ਜੀ, ਨਾ ਵਿਊਅਰਸ ਬਣ ਕੇ ਜਾਂਦੀਆਂ, ਪਰੰਤੂ ਸਾਡੇ ਮੇਲੇ ਵਿੱਚ ਔਰਤਾਂ ਵੀ ਪੂਰੇ ਵਧੀਆ ਢੰਗ ਨਾਲ ਭਾਗ ਲੈਂਦੀਆਂ ਜੀ ਔਰ ਮੇਲੇ ਦਾ ਆਨੰਦ ਮਾਣਦੀਆਂ।
ਜੋ ਅੱਜ ਦੀ ਨੌਜਵਾਨ ਪੀੜ੍ਹੀ ਨਸ਼ੇ ਦੀ ਦਲਦਲ ਵਿੱਚ ਧੱਸਦੀ ਜਾ ਰਹੀ ਆ, ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋ?
ਉਹਨਾਂ ਨੂੰ ਇਹੀ ਅਪੀਲ ਹੈ ਜੀ ਕਿ ਉਹ ਚੰਗੇ ਲੋਕਾਂ ਨੂੰ ਆਈਡਲਾਈਜ਼ ਕਰਨ, ਕਿਤਾਬਾਂ ਨਾਲ ਜੁੜਨ, ਸਾਹਿਤ ਪੜ੍ਹਨ, ਕਿਉਂਕਿ ਜਦੋਂ ਇੱਕ ਕਿਤਾਬ ਖੁੱਲ੍ਹਦੀ ਹੈ ਜੀ ਤਾਂ ਜੇਲ੍ਹ ਦਾ ਰਸਤਾ ਬੰਦ ਹੋ ਜਾਂਦਾ। ਅਸੀਂ ਇਹ ਸਮਝਦੇ ਹਾਂ, ਸਾਡਾ ਇਹੀ ਮਕਸਦ ਹੈ ਜੀ ਕਿ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਰਸਤੇ ਤੋਂ ਭਟਕੇ ਨਾ, ਸਗੋਂ ਸਹੀ ਰਸਤੇ ਤੁਰ ਕੇ ਆਪਣੀ ਮੰਜ਼ਿਲ ਨੂੰ ਪਾਵੇ।
ਕੀ ਨਾਮ ਆ ਵੀਰ ਜੀ?
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ।
ਗੁਰਲਾਲ ਸਿੰਘ ਜੀ, ਮੈਂ ਹਰ ਸਾਲ ਦੀ ਤਰ੍ਹਾਂ ਦੇਖਦਾ ਕਿ ਤੁਸੀਂ ਸਟੇਜ ਦੇ ਉੱਪਰ ਜੋ ਬੱਚੇ ਫਸਟ ਸੈਕਿੰਡ ਆਉਂਦੇ ਆ ਜਾਂ ਵਧੀਆ ਪੋਜੀਸ਼ਨਾਂ ਲੈ ਕੇ ਬੱਚੇ ਪਾਸ ਹੁੰਦੇ ਆ, ਉਹਨਾਂ ਨੂੰ ਤੁਹਾਡੀ ਪੂਰੀ ਟੀਮ ਦੁਆਰਾ ਸਨਮਾਨਿਤ ਕੀਤਾ ਜਾਂਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ। ਹਾਂਜੀ ਹਾਂਜੀ। ਹਾਂਜੀ। ਹਾਂਜੀ, ਅਸੀਂ ਆਪਣੇ ਪਿੰਡ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈਗਾ ਜੀ, ਅਤੇ ਉੱਥੇ ਜਿਹੜੇ ਮੰਨ ਲਓ 10ਵੀਂ ਦੇ ਵਿੱਚੋਂ ਜਾਂ ਪਲੱਸ 2 ਦੇ ਵਿੱਚੋਂ ਜਿਹੜੇ ਬੱਚੇ ਪਹਿਲੀ ਪੁਜ਼ੀਸ਼ਨ ਲੈਂਦੇ ਆ ਅਤੇ ਉਹਨਾਂ ਨੂੰ ਸਨਮਾਨਿਤ ਕਰਦੇ ਹਾਂ। ਸਾਡੇ ਪਿੰਡ ਆਨੰਦ ਸਿੰਘ ਸੰਘਾ ਸਕਾਲਰਸ਼ਿਪ ਉਹਦੇ ਅਧੀਨ, ਅਤੇ ਉਹਨਾਂ ਦਾ ਪਰਿਵਾਰ ਆਉਂਦਾ ਅਤੇ ਉਹ ਸਨਮਾਨਿਤ ਕਰਦੇ ਆ। ਅਤੇ ਇਸ ਤੋਂ ਇਲਾਵਾ ਜਿਹੜੇ ਵੀ ਟੀਚਰ ਹੁੰਦੇ ਆ, ਜਿਵੇਂ ਮੰਨ ਲਓ ਜਿਹੜੇ ਸਕੂਲ ਦੇ ਇੰਚਾਰਜ ਹੈਗੇ ਆ, ਉਹਨਾਂ ਤੋਂ ਪੁੱਛ ਲਈਦਾ ਵੀ ਕਿਹੜੇ ਟੀਚਰ ਹੈਗੇ, ਉਹਨਾਂ ਦਾ ਵੀ ਸਾਲ ਦੇ ਦੌਰਾਨ ਬਹੁਤ ਵਧੀਆ ਜਿਹੜਾ ਯੋਗਦਾਨ ਰਿਹਾ, ਅਤੇ ਫਿਰ ਉਹਨਾਂ ਜਿਹੜੇ ਟੀਚਰ ਹੁੰਦੇ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਂਦਾ।
ਕੀ ਨਾਮ ਆ ਵੀਰ ਜੀ?
ਜਸਵਿੰਦਰ ਸਿੰਘ ਹੈ ਜੀ ਮੇਰਾ ਨਾਮ।
ਜਸਵਿੰਦਰ ਸਿੰਘ ਜੀ, ਜੋ ਤੁਸੀਂ ਇਹ ਮੇਲਾ ਕਰਵਾਉਣ ਜਾ ਰਹੇ ਹੋ, ਕੀ ਵਿਚਾਰਧਾਰਾ ਕੀ ਹੈ ਇਸ ਦੀ, ਇਹਦੇ ਬਾਰੇ ਪੂਰੀ ਵਿਸਥਾਰ ਦੇ ਨਾਲ ਸਾਨੂੰ ਦੱਸੋ।
ਜਿਹੜਾ ਅਸੀਂ ਇਹ ਨੌਵਾਂ ਸਾਹਿਤਕ ਮੇਲਾ ਕਰਵਾ ਰਹੇ ਹਾਂ, ਇਹਦਾ ਸਾਡਾ ਉਦੇਸ਼ ਹੈ ਸਾਹਿਤ ਦੀ ਜਾਗਰੂਕਤਾ ਆਵੇ, ਲੋਕ ਅਖਬਾਰਾਂ ਨਾਲ ਕਿਤਾਬਾਂ ਨਾਲ ਜੁੜ ਜਾਣ। ਜਿਹੜੇ ਅਸੀਂ ਕਈ ਵਾਰ ਫੇਸਬੁੱਕ 'ਤੇ ਪਾਉਂਦੇ ਹਾਂ, ਜਦੋਂ ਹੁਣ ਅਸੀਂ ਪਾਉਂਦੇ ਥੱਲੇ ਕਮੈਂਟ ਹੁੰਦੇ ਆ ਵੀ ਤੁਹਾਡੀ ਵਿਚਾਰਧਾਰਾ ਕੀ ਆ। ਅਸੀਂ ਇੱਕ ਵਿਚਾਰਧਾਰਾ ਨੂੰ ਅਪਣਾ ਕੇ ਨਹੀਂ ਚੱਲੇ ਹੋਏ। ਸਾਡੀ ਵਿਚਾਰਧਾਰਾ ਜਿਹੜੀ ਉਹ ਖੇਤੀਬਾੜੀ 'ਚ ਨਿਘਾਰ ਆ ਰਿਹਾ, ਉਹਦੇ ਵਿਸ਼ੇ ਦਿੰਦੇ ਹਾਂ ਅਸੀਂ ਜਿਹੜੇ ਬੁਲਾਰਿਆਂ ਨੂੰ। ਜਿਹੜਾ ਆਪਣੇ ਪੜ੍ਹਾਈ ਦੇ ਵਿੱਚ ਆ ਰਿਹਾ ਮਿਆਰ ਡਿੱਗ ਰਿਹਾ ਉਹਦਾ, ਉਹਦੇ ਵਾਸਤੇ ਬੁਲਾਰਾ ਵੱਖਰੇ ਉਹਨਾਂ ਨੂੰ ਵੀ ਸਬਜੈਕਟ ਦਿੰਦੇ ਹਾਂ। ਜੇ ਆਪਣੀ ਖੇਤੀ ਅੱਜ ਘੋਲਾਂ ਦੀ ਲੋੜ ਹੈ, ਜਿਵੇਂ ਲੋਕ ਘੋਲ ਦੀ ਲੜਾਈ ਲੜਦੇ ਆ ਮਨਜੀਤ ਸਿੰਘ ਧਨੇਰਾ ਇਸ ਵਾਰ, ਆਪਾਂ ਉਹਨੂੰ ਜਾਗਰਤ ਕਰਨ ਵਾਸਤੇ, ਲੋਕਾਂ ਨੂੰ ਜਾਗਰਤੀ ਕਰਨ ਵਾਸਤੇ ਕਿਸਾਨ ਯੂਨੀਅਨਾਂ ਦਾ ਕੋਈ ਲੀਡਰ ਬੁਲਾਉਂਦੇ ਹਾਂ।
ਜੇ ਧਰਮ ਦੇ ਨਾਂ 'ਤੇ ਵੇਖੀਏ ਤਾਂ ਆਪਾਂ ਸਾਨੂੰ ਜਦੋਂ ਵਿਚਾਰਧਾਰਾ ਪੁੱਛਦੇ ਲੋਕ, ਅਸੀਂ ਇੱਕ ਕਿਸੇ ਵੀ ਵਿਚਾਰਧਾਰਾ ਨਾਲ ਵੱਖਰੇ ਨਹੀਂ ਜੁੜੇ ਹੋਏ। ਸਾਰੇ ਜਿਹੜੇ ਸਮਾਜ ਦੇ ਵਿੱਚ ਜਿਵੇਂ ਵੀ ਵੱਖੋ ਵੱਖਰੇ ਵਿਸ਼ੇ ਆ, ਸਾਰੇ ਬੁਲਾਰਿਆਂ ਨੂੰ ਵਿਸ਼ੇ ਦਿੰਦੇ ਹਾਂ। ਕਦੇ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਧਾਰਮਿਕ ਵਿਚਾਰਧਾਰਾ ਰੱਖਣ ਵਾਲੇ, ਇਤਿਹਾਸ ਦੀ ਜਾਣਕਾਰੀ ਰੱਖਣ ਵਾਲੇ ਲੋਕ ਆਉਂਦੇ ਆ, ਉਹ ਆਪਦੇ ਬੋਲਦੇ ਆ, ਹੈ ਨਾ। ਕਈ ਵਾਰ ਡਾਕਟਰ ਹਰਸ਼ਿੰਦਰ ਕੌਰ ਆਏ ਆ, ਕਦੇ ਕੋਈ ਪੱਤਰਕਾਰ ਜਿਵੇਂ ਪੰਨੂ ਸਾਹਿਬ ਆਏ ਸੀ, ਉਹਨਾਂ ਨੇ ਆਪਦੀ ਵਿਚਾਰਧਾਰਾ ਦੇ ਹਿਸਾਬ ਨਾਲ ਗੱਲ ਕਰੀ, ਇਤਿਹਾਸ ਦੀ ਗੱਲ ਕਰੀ। ਸਾਡਾ ਉਦੇਸ਼ ਆ ਵੀ ਸਾਰੇ ਜਿਹੜੇ ਸਮਾਜ ਆਪਣਾ ਉਹਨੂੰ ਜਾਗਰਤ ਕਰੀਏ, ਵੱਖੋ ਵੱਖਰੇ ਵਿਸ਼ਿਆਂ 'ਤੇ ਕਰੀਏ, ਕੋਈ ਇੱਕ ਵਿਸ਼ੇ ਨਾਲ ਸੰਬੰਧਿਤ ਨਹੀਂ ਅਸੀਂ। ਸਾਡੀ ਵਿਚਾਰ ਉਦੇਸ਼ ਹੀ ਇਹ ਹੈ ਵੀ ਸਾਰੇ ਸਮਾਜ ਨੂੰ, ਸਾਰੀਆਂ ਕਮਿਊਨਿਟੀਆਂ ਜਿਹੜੀਆਂ ਵੱਖੋ ਵੱਖਰੀਆਂ, ਭਾਵੇਂ ਉਹ ਕਿਸੇ ਧਰਮ ਨਾਲ ਸੰਬੰਧਿਤ ਹੈ, ਅਸੀਂ ਉਹਨੂੰ ਸਾਰਿਆਂ ਨੂੰ ਜਾਗਰਤ ਕਰਨਾ, ਇਹ ਸਾਡਾ ਉਦੇਸ਼ ਹੈ।
ਕੀ ਨਾਮ ਆ ਵੀਰ ਜੀ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਜਸਪਾਲ ਸਿੰਘ ਜੀ, ਜੋ ਇਹ ਤੁਹਾਡਾ ਕਲੱਬ ਆ ਧੰਨ ਧੰਨ ਬਾਬਾ ਲੰਗਰ ਸਿੰਘ ਜੀ ਸਪੋਰਟਸ ਕਲੱਬ, ਇਹ ਕਿੰਨੇ ਟਾਈਮ ਤੋਂ ਇਸ ਪਿੰਡ ਦੇ ਵਿੱਚ ਕੰਮ ਕਰ ਰਿਹਾ?
ਇਹ ਪਿਛਲੇ 25-30 ਸਾਲ ਤੋਂ ਹੀ ਕੰਮ ਕਰ ਰਿਹਾ ਅਤੇ 1994 ਸ਼ਾਇਦ ਰਜਿਸਟਰਡ ਕਰਾਇਆ ਸੀ। ਉਹ ਤੋਂ ਅਸੀਂ ਪਿੰਡ ਦੇ ਵਿੱਚ ਹੋਰ ਵੀ ਐਕਟੀਵਿਟੀਆਂ ਕਰਦੇ ਰਹਿੰਦੇ ਹਾਂ, ਜਿਵੇਂ ਬਲੱਡ ਡੋਨੇਸ਼ਨ ਹੋ ਗਿਆ ਜਾਂ ਕੋਈ ਵਾਤਾਵਰਨ ਦੇ ਦਰੱਖਤ ਲਾਉਣੇ ਆ ਜਾਂ ਆਪਣੀ ਲਾਇਬ੍ਰੇਰੀ ਅਸੀਂ 5-7 ਸਾਲ ਹੀ ਹੋ ਗਏ ਇਹਨੂੰ ਚਲਾਈ ਨੂੰ, ਇਹ ਵਧੀਆ ਢੰਗ ਨਾਲ ਚੱਲ ਰਹੀ ਹੈ। ਅਤੇ ਆਹ ਮੇਲਾ ਸਾਨੂੰ ਲਗਾਤਾਰ ਲਗਾਤਾਰ ਨੌਵਾਂ ਮੇਲਾ ਸਾਡਾ। ਇਹਦੇ ਵਿੱਚ ਇਹ ਹੈ ਵੀ ਜਿਹੜੇ ਅਸੀਂ ਕਿਤੇ ਆਪਾਂ ਕਿਸੇ ਆਪਾਂ ਜਾਂਦੇ ਹਾਂ ਪੱਤਰਕਾਰ ਕੋਲ ਜਾਂ ਕਿਸੇ ਨੂੰ ਅਸੀਂ ਮੈਸੇਜ ਦੇਣ ਜਾਂਦੇ ਹਾਂ, ਉਹ ਕਹਿੰਦੇ ਵੀ ਬਹੁਤ ਵੱਡੀ ਗੱਲ ਹੈ ਵੀ ਇੱਕ ਪਿੰਡ ਦੇ ਵਿੱਚ ਐਡਾ ਵੱਡਾ ਮੇਲਾ ਹੋਣਾ। ਅਤੇ ਅਸੀਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ, ਇਲਾਕਾ ਨਿਵਾਸੀਆਂ ਨੂੰ ਵੀ ਇਹਦੇ ਵਿੱਚ ਵੱਧ ਤੋਂ ਵੱਧ ਆ ਕੇ ਇਹਨੂੰ ਸੁਣਨ ਅਤੇ ਇਹਨਾਂ ਦੇ ਵਿਚਾਰ ਸੁਣਨ। ਅਤੇ ਇਹਦੇ ਵਿੱਚ ਕਈ ਵਾਰੀ ਆਪਾਂ ਸੋਚ ਲੈਂਦੇ ਹਾਂ ਵੀ ਇਹ ਪਤਾ ਨਹੀਂ ਕਿਹੋ ਜਿਹਾ ਮੇਲਾ ਹੋਊਗਾ, ਜਿਵੇਂ ਕੋਈ ਸੱਭਿਆਚਾਰਕ ਦੇ ਨਾਂ 'ਤੇ ਉੱਥੇ ਆਵਾਜ਼ ਕਰਦੇ ਆ ਵੀ ਆਓ, ਪਰ ਉਹਦੇ ਵਿੱਚ ਲੱਚਰ ਗੀਤ ਹੁੰਦੇ ਆ, ਪਰ ਇਹਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਅਤੇ ਇਹਦੇ ਵਿੱਚ ਵੱਧ ਤੋਂ ਵੱਧ ਔਰਤਾਂ ਵੀ ਆਉਂਦੀਆਂ ਅਤੇ ਬਹੁਤ ਵਧੀਆ ਦਰਸ਼ਕ ਹੁੰਦੇ ਆ ਅਤੇ ਬਹੁਤ ਢੰਗ ਨਾਲ ਸੁਣਦੇ। ਹਾਂਜੀ, ਪ੍ਰੋਪਰ ਇਹਦੇ ਜਿਹੜੇ ਆਪਣੇ ਮੰਚ ਸੰਚਾਲਨ ਹੈ ਉਹ ਹੈਗੇ ਆ ਪ੍ਰੋਫੈਸਰ ਸਾਹਿਬ ਆਪਣੇ ਫਰੀਦਕੋਟ ਤੋਂ ਡਾਕਟਰ ਨਰਿੰਦਰਪਾਲ ਬਰਾੜ।
ਜੀ।
ਅਤੇ ਇਹਦੀ ਇਹੋ ਜਿਹੀ ਤਾਂ ਸਾਡੇ ਜਿਹੜੇ ਅਸੀਂ ਮੈਨੂੰ ਲੱਗਦਾ ਸਾਡੀ ਛੋਟੀ ਜਿਹੀ ਟੀਮ ਹੈ, 10-11 ਮੈਂਬਰ ਅਸੀਂ। ਅਤੇ ਇਹਦੇ ਵਿੱਚ ਸਾਡਾ ਕੋਈ ਇਹ ਨਹੀਂ ਹੁੰਦਾ ਗਾ ਵੀ ਅਸੀਂ ਕੋਈ ਕ੍ਰੈਡਿਟ ਹੈ, ਸਾਡਾ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਵੀ ਕੋਈ ਆਪਾਂ ਪ੍ਰੋਗਰਾਮ ਕਰਾਉਣੇ ਆ, ਹੈ ਨਾ। ਕਈਆਂ ਦਾ ਹੁੰਦਾ ਵੀ ਸਟੇਜ 'ਤੇ, ਪਰ ਨਹੀਂ ਨਹੀਂ, ਇਹੋ ਜਿਹੀ ਸਾਡਾ ਤਾਂ ਅਸੀਂ ਸੇਵਾਦਾਰ ਦੇ ਤੌਰ 'ਤੇ ਸਾਰੇ ਸਾਡਾ ਕਲੱਬ ਕੰਮ ਕਰਦਾ। ਅਤੇ ਲੱਚਰ ਲੁੱਚਰ ਵਾਲਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਜਿਵੇਂ ਹੁਣ ਸਾਡੇ ਸਿੱਧੂ ਸਾਹਿਬ ਹੈ, ਸਾਡੇ ਵਿੱਚ ਕੋਈ ਇਹੋ ਜਿਹਾ ਤਾਂ ਕੋਈ ਕੁਐਸਚਨ ਹੀ ਨਹੀਂ ਖੜ੍ਹਾ ਕਰ ਸਕਦਾ ਵੀ ਇਹਦੇ ਵਿੱਚ ਲੱਚਰ। ਜਦੋਂ ਕੋਈ ਲੇਡੀਜ਼ ਆਉਂਦੀਆਂ ਜਿਹੜੀਆਂ ਹੈ ਨਾ, ਉਹ ਦੇਖ ਕੇ ਜਾਂਦੀਆਂ, ਉਹ ਫਿਰ ਦੂਜੇ ਗੁਆਂਢੀਆਂ ਨੂੰ ਕਹਿੰਦੀਆਂ ਵੀ ਆਹ ਪ੍ਰੋਗਰਾਮ ਸੀ, ਉਹ ਫਿਰ ਅਗਲੀ ਵਾਰ ਕਹਿੰਦੀਆਂ ਵੀ ਅਸੀਂ ਵੀ ਚੱਲਾਂਗੀਆਂ, ਦੇਖਾਂਗੇ ਅਸੀਂ ਵੀ ਵਧੀਆ ਲੱਗਿਆ ਸਾਨੂੰ। ਅਤੇ ਉਹ ਫਿਰ ਜਿੰਨੇ ਆਪਣੇ ਕਈ ਪਰਿਵਾਰ ਹੁੰਦੇ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਉੱਥੇ ਕਿਹੋ ਜਿਹਾ ਪ੍ਰੋਗਰਾਮ, ਪਰ ਮੈਂ ਇਹ ਗਰੰਟੀ ਲੈਂਦਾ ਵੀ ਉਹਦੇ ਵਿੱਚ ਕੋਈ ਇਹੋ ਜਿਹਾ ਲੱਚਰ ਨਹੀਂ ਹੁੰਦਾ। ਵੱਧ ਤੋਂ ਵੱਧ ਔਰਤਾਂ ਨੂੰ ਵੀ ਉਹਦੇ ਵਿੱਚ ਹਿੱਸਾ ਲੈਣਾ ਚਾਹੀਦਾ।
ਜੋ ਦੂਰੋਂ ਨੇੜਿਓਂ ਸੰਗਤਾਂ ਆ ਰਹੀਆਂ ਜਾਂ ਨਗਰ ਹਰੀਕੇ ਕਲਾਂ ਦੀਆਂ ਬੀਬੀਆਂ ਭੈਣਾਂ, ਆ ਰਹੀਆਂ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਇਸ ਮੇਲੇ 'ਚ?
ਮੈਂ ਤਾਂ ਇਹ ਕਹਿਣਾ ਜੀ ਵੀ ਜੇ ਤੁਹਾਡਾ ਕੋਈ, ਮੈਂ ਤਾਂ ਇਹ ਕਹਿਣਾ ਵੀ ਕੋਈ ਪ੍ਰੋਗਰਾਮ ਆ, ਉਹਨੂੰ ਵੀ ਛੱਡ ਕੇ ਆਉਣਾ ਚਾਹੀਦਾ ਅਤੇ ਬੱਚਿਆਂ ਨੂੰ ਅਤੇ ਔਰਤ ਨੂੰ ਜ਼ਰੂਰ ਦੇਖਣਾ ਚਾਹੀਦਾ, ਜਾਂ ਜਿੰਨੇ ਨੌਜਵਾਨ ਹੈ ਉਹਨਾਂ ਨੂੰ ਆਉਣਾ ਚਾਹੀਦਾ ਇਹਨੂੰ ਸੁਣਨ। ਅਤੇ ਜੇ ਸਾਡਾ ਤਾਂ ਇਹ ਹੁੰਦਾ ਵੀ ਜੇ ਇਹਦੇ ਵਿੱਚੋਂ ਕੋਈ 5% ਵੀ ਲੋਕ ਸੁਣ ਕੇ ਅਸਰ ਕਰ ਲੈਣਗੇ ਤਾਂ ਸਾਡਾ ਮੇਲਾ ਸਕਸੈਸਫੁਲ।